ਪਚਾਸੀ ਪਰਸੈਂਟ ਪੰਜਾਬ ਨੂੰ ਹੁਣ ਤੱਕ ਤਕਰੀਬਨ ਸੱਠ ਭਰਦੀਆਂ ਸੀ, ਕੋਈ ਕਿਸੇ ਤੋਂ ਉਧਾਰੇ ਲੈ ਕੇ ਬਿੱਲ ਭਰਦਾ। ਅੱਜ ਮੈਂ ਹੁਣ ਮੱਲੇਵਾਲ ਜ਼ੋਨ ਜ਼ਿਲ੍ਹਾ ਪ੍ਰੀਸ਼ਦ ਤੋਂ ਬੀਬੀ ਜਸਵਿੰਦਰ ਕੌਰ ਉਮੀਦਵਾਰ ਨੇ ਮੇਰੇ ਨਾਲ ਖੜੇ ਨੇ ਔਰ ਗੁਰਦਿੱਤਪੁਰਾ ਬਲਾਕ ਸੰਮਤੀ ਤੋਂ ਬੀਬੀ ਚੰਨਪ੍ਰੀਤ ਕੌਰ ਉਮੀਦਵਾਰ ਨੇ ਮੇਰੇ ਨਾਲ ਖੜੇ ਨੇ। ਚੋਣ ਨਿਸ਼ਾਨ ਤੇ ਇਲੈਕਸ਼ਨ ਲੜ ਰਹੇ ਆ। ਬਹੁਤ ਹੀ ਵਧੀਆ ਰਿਸਪੌਂਸ ਹੈ। ਕਾਂਗਰਸ ਬੈਕਫੁੱਟ ਤੇ ਆ, ਅਕਾਲੀ ਦਲ ਬੈਕਫੁੱਟ ਤੇ ਆ, ਉਹਨਾਂ ਕੋਲ ਤਾਂ ਪ੍ਰੋਗਰਾਮ ਹੀ ਨਹੀਂ ਹੋ ਰਹੇ ਜੀ। ਜਿੱਤੂਗਾ ਵੀ ਜਿੱਤੂਗਾ। ਜਿਹੜੇ ਅਸੀਂ ਕੰਮ ਕੀਤੇ ਆ ਉਹ ਕੰਮ ਮੂੰਹੋਂ ਬੋਲ ਰਹੇ ਆ ਔਰ ਸੰਗਤ ਵੀ ਚਾਹੁੰਦੀ ਆ ਕਿ ਜਿਹੜੀ ਕੰਮ ਦੀ ਰਫ਼ਤਾਰ ਹੁਣ ਬਣੀ ਹੈ, ਜਿਹੜੀਆਂ ਸੜਕਾਂ ਦੀ ਰਫ਼ਤਾਰ, ਖੇਡ ਗਰਾਊਂਡਾਂ ਦੀ ਰਫ਼ਤਾਰ, ਸਕੂਲ ਬਣ ਰਹੇ ਆ, ਹਸਪੀਟਲ ਬਣ ਰਹੇ ਆ ਔਰ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ, ਛੇ ਸੌ ਯੂਨਿਟ ਬਿਜਲੀ ਮੁਫਤ ਹੈ, ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚ ਰਿਹਾ ਔਰ ਇਲਾਜ ਦਸ ਲੱਖ ਰੁਪਏ ਦਾ ਮੁਫਤ ਕਰਤਾ ਸਰਕਾਰ ਨੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹਰੇਕ ਦੇ ਹੱਕ 'ਚ ਜਾਂਦੀਆਂ ਨੇ ਜੀ। ਜਦੋਂ ਸੰਗਤ ਨੂੰ ਇੰਨਾ ਬੈਨੀਫਿਟ ਹੋ ਰਿਹਾ ਤਾਂ ਫਿਰ ਸੰਗਤ ਨੇ ਦੂਜਿਆਂ ਤੋਂ ਕੀ ਲੈਣਾ ਜੀ? ਉਹਨਾਂ ਕੋਲੇ ਕੀ ਹੈ? ਕੁਛ ਵੀ ਨਹੀਂ। ਉਹਨਾਂ ਕੋਲ ਤਾਂ ਬਹਾਨੇਬਾਜ਼ੀ ਹੈ ਜੀ। ਪਹਾੜਪੁਰ ਦੀ ਕਾਂਗਰਸ ਦੀ ਪੂਰੀ ਪੰਚਾਇਤ ਆਮ ਆਦਮੀ ਪਾਰਟੀ ਸ਼ਾਮਲ ਹੋ ਗਈ। ਉਸ ਤੋਂ ਬਾਅਦ ਜਾਤੀਵਾਲ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਕਾਂਗਰਸ ਤੇ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ। ਥੂਹੀ ਤੋਂ ਸਾਡੇ ਕਰਮ ਸਿੰਘ ਜਨਰਲ ਸਕੱਤਰ ਸੀ ਅਕਾਲੀ ਦਲ ਦੇ, ਉਹ ਛੱਡ ਕੇ ਅਕਾਲੀ ਦਲ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ। ਪੱਚੀ ਸਾਲ ਤੋਂ ਅਕਾਲੀ ਦਲ ਦੇ ਵਿੱਚ ਸੀ। ਇਹ ਤੋਂ ਪਤਾ ਲੱਗਦਾ ਕਿ ਚੜ੍ਹਾਈ ਆ ਆਮ ਆਦਮੀ ਪਾਰਟੀ ਦੀ, ਬੱਲੇ ਬੱਲੇ ਚਾਰੇ ਪਾਸੇ ਚਰਚਾ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਦੁਬਾਰਾ ਬਣਨੀ ਤੈਅ ਹੈ ਜੀ। ਬਹੁਤ ਹੀ ਸ਼ਾਨਦਾਰ, ਬੜਾ ਅੱਛਾ, ਬੜਾ ਜ਼ਬਰਦਸਤ ਜਿਹੜਾ ਜੀ ਵਿਧਾਨ ਸਭਾ NABHA ਦੀ ਮੈਂ ਗੱਲ ਕਰਾਂ, ਪੱਚੀ ਬਲਾਕ ਸੰਮਤੀਆਂ, ਤਿੰਨ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਸ਼ਾਨਦਾਰ ਸਾਡਾ ਕੰਮ ਚੱਲ ਰਿਹਾ। ਡੋਰ ਟੂ ਡੋਰ ਅਸੀਂ ਤਕਰੀਬਨ ਅੱਸੀ ਪਰਸੈਂਟ ਕਵਰ ਕਰ ਲਿਆ। ਜਿਹੜੇ ਦੋ ਦਿਨ ਰਹਿ ਗਏ ਉਹਦੇ ਵਿੱਚ ਅਸੀਂ ਹੋਰ ਕਵਰ ਕਰ ਲੈਣਾ। ਔਰ ਜਿਹੜੇ ਸਾਡੇ ਉਮੀਦਵਾਰ ਨੇ, ਅੱਜ ਮੈਂ ਹੁਣ ਮੱਲੇਵਾਲ ਜ਼ੋਨ ਜ਼ਿਲ੍ਹਾ ਪ੍ਰੀਸ਼ਦ ਤੋਂ ਬੀਬੀ ਜਸਵਿੰਦਰ ਕੌਰ ਉਮੀਦਵਾਰ ਨੇ ਮੇਰੇ ਨਾਲ ਖੜੇ ਨੇ ਔਰ ਗੁਰਦਿੱਤਪੁਰਾ ਬਲਾਕ ਸੰਮਤੀ ਤੋਂ ਬੀਬੀ ਚੰਨਪ੍ਰੀਤ ਕੌਰ ਉਮੀਦਵਾਰ ਨੇ ਮੇਰੇ ਨਾਲ ਖੜੇ ਨੇ। ਚੋਣ ਨਿਸ਼ਾਨ ਤੇ ਇਲੈਕਸ਼ਨ ਲੜ ਰਹੇ ਆ। ਬਹੁਤ ਹੀ ਵਧੀਆ ਰਿਸਪੌਂਸ ਹੈ। ਕਾਂਗਰਸ ਬੈਕਫੁੱਟ ਤੇ ਆ, ਅਕਾਲੀ ਦਲ ਬੈਕਫੁੱਟ ਤੇ ਆ, ਉਹਨਾਂ ਕੋਲ ਤਾਂ ਪ੍ਰੋਗਰਾਮ ਹੀ ਨਹੀਂ ਹੋ ਰਹੇ ਜੀ। ਕੱਲ੍ਹ ਕਹਿੰਦੇ ਕਿ ਕਾਂਗਰਸ ਦਾ ਗਿਆ ਜਿਹੜਾ ਇੱਥੋਂ ਪੁਰਾਣੇ ਸਾਬਕਾ ਐਮ ਐਲ ਏ ਨੇ, ਕਿਤੇ ਗਏ, ਉੱਥੇ ਬੰਦੇ ਹੀ ਮੇਰੇ ਖਿਆਲ ਦਸ ਬਾਰਾਂ ਸੀਗੇ ਜੀ। ਆਉਂਦਾ ਹੀ ਨਹੀਂ ਕੋਈ ਇਹਨਾਂ ਦੀ ਰੈਲੀਆਂ ਦੇ ਵਿੱਚ, ਕੋਈ ਨੁੱਕੜ ਮੀਟਿੰਗਾਂ ਦੇ ਵਿੱਚ ਨਹੀਂ ਆਉਂਦਾ। ਔਰ ਤੁਸੀਂ ਦੇਖ ਰਹੇ ਹੋ ਸੋਸ਼ਲ ਮੀਡੀਆ ਦੇ ਜ਼ਰੀਏ ਆਮ ਆਦਮੀ ਪਾਰਟੀ ਦੇ ਜਿੰਨੀਆਂ ਸਾਡੀਆਂ ਮੀਟਿੰਗਾਂ, ਨੁੱਕੜ ਮੀਟਿੰਗਾਂ ਹੋ ਰਹੀਆਂ, ਸਾਰੀਆਂ ਦੇ ਵਿੱਚ ਡੇਢ ਸੌ, ਦੋ ਸੌ, ਤਿੰਨ ਸੌ ਤੱਕ ਜਿਹੜੇ ਨੇ ਪਿੰਡ ਦੇ ਪਤਵੰਤੇ ਪਹੁੰਚ ਰਹੇ ਆ। ਸੋ ਬਹੁਤ ਪੋਜ਼ੀਟਿਵ ਵੇਵ ਹੈ ਜੀ। ਜਿਹੜੇ ਅਸੀਂ ਕੰਮ ਕੀਤੇ ਆ ਉਹ ਕੰਮ ਮੂੰਹੋਂ ਬੋਲ ਰਹੇ ਆ ਔਰ ਸੰਗਤ ਵੀ ਚਾਹੁੰਦੀ ਆ ਕਿ ਜਿਹੜੀ ਕੰਮ ਦੀ ਰਫ਼ਤਾਰ ਹੁਣ ਬਣੀ ਹੈ, ਜਿਹੜੀਆਂ ਸੜਕਾਂ ਦੀ ਰਫ਼ਤਾਰ, ਖੇਡ ਗਰਾਊਂਡਾਂ ਦੀ ਰਫ਼ਤਾਰ, ਸਕੂਲ ਬਣ ਰਹੇ ਆ, ਹਸਪੀਟਲ ਬਣ ਰਹੇ ਆ ਔਰ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ, ਛੇ ਸੌ ਯੂਨਿਟ ਬਿਜਲੀ ਮੁਫਤ ਹੈ, ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚ ਰਿਹਾ ਔਰ ਇਲਾਜ ਦਸ ਲੱਖ ਰੁਪਏ ਦਾ ਮੁਫਤ ਕਰਤਾ ਸਰਕਾਰ ਨੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹਰੇਕ ਦੇ ਹੱਕ 'ਚ ਜਾਂਦੀਆਂ ਨੇ ਜੀ। ਜਦੋਂ ਸੰਗਤ ਨੂੰ ਇੰਨਾ ਬੈਨੀਫਿਟ ਹੋ ਰਿਹਾ ਤਾਂ ਫਿਰ ਸੰਗਤ ਨੇ ਦੂਜਿਆਂ ਤੋਂ ਕੀ ਲੈਣਾ ਜੀ? ਉਹਨਾਂ ਕੋਲੇ ਕੀ ਹੈ? ਕੁਛ ਵੀ ਨਹੀਂ। ਉਹਨਾਂ ਕੋਲ ਤਾਂ ਬਹਾਨੇਬਾਜ਼ੀ ਹੈ ਜੀ।
ਇਹ ਇੱਕ ਪੋਜ਼ਿਟਿਵ ਸਾਈਨ ਆ। ਇੱਕ ਸੌ ਪਚਾਨਵੇਂ ਆਮ ਆਦਮੀ ਪਾਰਟੀ ਦੇ ਨਿਰਵਿਰੋਧ ਇੱਕ ਸੌ ਪਚਾਨਵੇਂ ਉਮੀਦਵਾਰ ਜਿੱਤ ਚੁੱਕੇ ਆ ਪੰਜਾਬ ਦੇ ਵਿੱਚ, ਇਹ ਪੋਜ਼ਿਟਿਵ ਸਾਈਨ ਆ ਜੀ। ਔਰ ਪਹਾੜਪੁਰ ਦੀ ਕਾਂਗਰਸ ਦੀ ਪੂਰੀ ਪੰਚਾਇਤ ਆਮ ਆਦਮੀ ਪਾਰਟੀ ਸ਼ਾਮਲ ਹੋ ਗਈ। ਉਸ ਤੋਂ ਬਾਅਦ ਜਾਤੀਵਾਲ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਕਾਂਗਰਸ ਤੇ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ। ਥੂਹੀ ਤੋਂ ਸਾਡੇ ਕਰਮ ਸਿੰਘ ਜਨਰਲ ਸਕੱਤਰ ਸੀ ਅਕਾਲੀ ਦਲ ਦੇ, ਉਹ ਛੱਡ ਕੇ ਅਕਾਲੀ ਦਲ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ, ਪੱਚੀ ਸਾਲ ਤੋਂ ਅਕਾਲੀ ਦਲ ਦੇ ਵਿੱਚ ਸੀ। ਇਹ ਤੋਂ ਪਤਾ ਲੱਗਦਾ ਕਿ ਚੜ੍ਹਾਈ ਆ ਆਮ ਆਦਮੀ ਪਾਰਟੀ ਦੀ, ਬੱਲੇ ਬੱਲੇ ਚਾਰੇ ਪਾਸੇ ਚਰਚਾ, ਔਰ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਦੁਬਾਰਾ ਬਣਨੀ ਤੈਅ ਹੈ ਜੀ। ਦੇਖੋ, ਔਰ ਨੈਚੁਰਲੀ ਉਹਨਾਂ ਦੀ ਪਾਰਟੀ ਹੈ ਜੀ, ਉਹ ਚੋਣ ਪ੍ਰਚਾਰ ਕਰਨਗੇ, ਪ੍ਰਧਾਨ ਵੀ ਨੇ ਪਾਰਟੀ ਦੇ, ਹਰੇਕ ਪਾਰਟੀ ਦਾ ਫਰਜ਼ ਬਣਦਾ ਜੀ, ਕਿਉਂਕਿ ਆਪੋਜੀਸ਼ਨ ਵੀ ਅੱਛੀ ਹੋਣੀ ਚਾਹੀਦੀ ਹੈ ਜੀ। ਅਕਾਲੀ ਦਲ ਕਾਂਗਰਸ ਨੂੰ ਬੇਨਤੀ ਹੈ ਕਿ ਪ੍ਰਚਾਰ ਕਰੋ, ਐ ਨਾ ਸਵੇਰੇ ਸਵੇਰੇ ਰਜਾਈ ਦੇ ਵਿੱਚ ਹੀ ਬੈਠੇ ਰਿਹਾ ਕਰੋ, ਨਿਕਲੋ ਲੋਕਾਂ ਨਾਲ, ਫੇਸ ਕਰੋ ਨਾ ਲੋਕਾਂ ਨਾਲ, ਸਾਹਮਣਾ ਕਰੋ ਲੋਕਾਂ ਨਾਲ। ਜੇ ਤੁਸੀਂ ਕੰਮ ਕੀਤੇ ਆ ਤਾਂ ਫਿਰ ਲੋਕ ਤੁਹਾਨੂੰ ਦਸ ਸਾਲ ਹੋ ਗਏ ਪਾਵਰਲੈਸ ਕੀਤਾ ਹੋਇਆ, ਪਾਵਰ ਤੋਂ ਬਾਹਰ ਕੀਤਾ ਹੋਇਆ, ਤੁਸੀਂ ਸੱਤਾ 'ਚ ਹੈ ਨਹੀਂ। ਕਾਂਗਰਸ ਜਿਹੜੀ ਹੈ ਉਹ ਪੂਰੇ ਦੇਸ਼ ਦੇ ਵਿੱਚ ਜਿਹੜੀ ਹੈ ਕਾਂਗਰਸ ਮੁਕਤ ਹੋ ਗਈ, ਸਿਰਫ ਇੱਕ ਅੱਧੀ ਸਟੇਟ 'ਚ ਰਹਿ ਗਈ ਹੈ, ਇੱਕ ਹਿਮਾਚਲ ਹੈ, ਇੱਕ ਅੱਧੀ ਕਰਨਾਟਕ ਸਟੇਟ ਹੋਰ ਹੈ। ਪੂਰੇ ਦੇਸ਼ ਦੇ ਵਿੱਚ ਕਾਂਗਰਸ ਦਾ ਸੁਪੜਾ ਸਾਫ਼ ਹੋ ਗਿਆ ਜੀ। ਤੇ ਪੰਜਾਬ ਦੇ ਵਿੱਚ ਇਹਨਾਂ ਪਾਰਟੀਆਂ ਦਾ ਭਵਿੱਖ ਹੈ ਨਹੀਂ। ਉਹਦਾ ਕਾਰਨ ਕੀ ਹੈ ਕਿ ਦੇਵ ਮਾਨ ਵਰਗੇ ਪੜ੍ਹੇ ਲਿਖੇ ਬੰਦੇ, ਜਿਹੜਾ ਮੈਂ ਪੀ ਐਚ ਡੀ ਕਰ ਰਿਹਾ, ਇਹ ਕੌਣ ਨੇ ਜੀ? ਪੰਜਵੀਂ ਫੇਲ, ਸੱਤਵੀਂ ਫੇਲ, ਅੱਠਵੀਂ ਫੇਲ, ਇਹਨਾਂ ਨੂੰ ਸਮਝ ਹੀ ਹੈ ਨਹੀਂ ਜੀ ਕਿ ਕੰਮ ਕਿਵੇਂ ਕਰਨਾ। ਸਾਡੇ ਉਮੀਦਵਾਰ ਨੇ ਚੰਨਪ੍ਰੀਤ ਕੌਰ ਜੀ ਖੜੇ ਨੇ, ਕਿੰਨੀ ਕੀ ਐਜੂਕੇਸ਼ਨ ਆ ਤੁਹਾਡੀ ਜੀ? ਐਮਟੈਕ ਨੇ ਜੀ, ਬਲਾਕ ਸੰਮਤੀ ਚੋਣ ਲੜ ਰਹੇ, ਐਮਟੈਕ ਨੇ ਜੀ। ਸਾਡੇ ਬੀਬੀ ਜੀ ਨੇ ਨਾ, ਇਹ ਬੇਸ਼ੱਕ ਪੁਰਾਣੇ ਨੇ ਪਰ ਇਹ ਬੜੇ ਸਿਆਣੇ ਨੇ, ਸੂਝਵਾਨ ਨੇ। ਇਹਨਾਂ ਦੇ ਪਤੀ ਨੇ ਜੀ ਪ੍ਰੋਫੈਸਰ ਧਰਮਿੰਦਰ ਜੀ, ਇਹ ਵੀ ਪ੍ਰੋਫੈਸਰ ਨੇ ਜੀ। ਔਰ ਮੈਂ ਪੜ੍ਹਿਆ ਲਿਖਿਆ ਜੀ, ਸਾਡੇ ਉਮੀਦਵਾਰ ਵੀ ਪੜ੍ਹੇ ਲਿਖੇ ਨੇ, ਸਾਨੂੰ ਪਤਾ ਹੈ ਕਿ ਕੰਮ ਕਿਵੇਂ ਕਰਨਾ। ਸੋ ਆਮ ਆਦਮੀ ਪਾਰਟੀ ਦੇ ਪੱਚੀ ਬਲਾਕ ਸੰਮਤੀ, ਤਿੰਨ ਜ਼ਿਲ੍ਹਾ ਪ੍ਰੀਸ਼ਦ, ਸਾਡੇ ਤਾਂ ਇੱਕ ਇੱਕ ਸੀਟ ਤੇ ਪੰਜ ਪੰਜ ਛੇ ਛੇ ਹੋ ਗਏ ਸੀਗੇ ਜੀ। ਅਸੀਂ ਬੜਾ ਰੌਲਾ ਰੌਲਾ ਪਾ ਕੇ ਇੱਕ ਫਾਈਨਲ ਕੀਤਾ। ਸੋ ਆਮ ਆਦਮੀ ਪਾਰਟੀ ਦੀ ਚੜ੍ਹਤ ਔਰ ਆਮ ਆਦਮੀ ਪਾਰਟੀ ਬਲਾਕ ਸੰਮਤੀ ਦੀਆਂ ਪੱਚੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਤਿੰਨ ਸੀਟਾਂ ਤੇ ਸੁਪੜਾ ਸਾਫ਼ ਕਰੇਗੀ ਔਰ ਝਾੜੂ ਝਾੜੂ ਹੋਏਗੀ ਸਾਰੇ ਪਾਸੇ।
ਲਾਸਟ ਵਾਰ ਟਰੰਪ ਨੇ ਪਚਾਸੀ ਹਜ਼ਾਰ ਪ੍ਰਵਾਸੀ ਭਾਰਤੀਆਂ ਦਾ ਵੀਜ਼ਾ ਰੱਦ ਕਰਤਾ, ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਵੀ ਉੱਥੇ ਜੋ ਹੁੱਲੜਬਾਜ਼ੀ ਹੁੰਦੀ ਆ ਜਾਂ ਐਕਸੀਡੈਂਟ ਹੋਏ ਨੇ, ਉਹਨਾਂ ਨੂੰ ਵੇਖਦੇ ਹੋਏ।
ਅਪਰਾਧਿਕ ਮਾਮਲੇ ਵੱਧਦੇ ਨੇ, ਉਸ ਨੂੰ ਦੇਖਦੇ ਹੋ।
ਦੇਖੋ, ਅਮਰੀਕਾ ਦਾ ਇੱਕ ਆਪਣਾ ਰੂਲ ਆ, ਟਰੰਪ ਉੱਥੋਂ ਦੇ ਰਾਸ਼ਟਰਪਤੀ ਨੇ ਔਰ ਉਹਨਾਂ ਦਾ ਆਪਣਾ ਇੱਕ ਅਧਿਕਾਰ ਖੇਤਰ ਹੈ ਕਿ ਉੱਥੇ ਜਿਹੜੇ ਪ੍ਰਵਾਸੀ ਰਹਿੰਦੇ ਨੇ, ਕੋਈ ਗੈਰ ਕਾਨੂੰਨੀ ਆ, ਉਹਨਾਂ ਦਾ ਆਪਣਾ ਕਾਨੂੰਨ ਹੈ ਜੀ, ਉਹਨਾਂ ਨੇ ਆਪਣੇ ਕਾਨੂੰਨ ਨਾਲ ਕੰਮ ਕਰਨਾ। ਪਰ ਕਿਤੇ ਨਾ ਕਿਤੇ ਟਰੰਪ ਦੀ ਜਿਹੜੀ ਇਹ ਨੀਤੀ ਹੈ ਕਿ ਟੈਰਿਫ ਲਾ ਕੇ, ਟੈਕਸ ਲਾ ਕੇ ਪੂਰੀ ਦੁਨੀਆ ਦੇ ਵਿੱਚ ਇੱਕ ਦਹਿਸ਼ਤ ਫੈਲਾਈ ਹੋਈ ਹੈ ਨਾ। ਉਹ ਆਪਣੇ ਆਪ ਨੂੰ ਕਹਿੰਦੇ ਅਸੀਂ ਦੁਨੀਆ ਦੇ ਸਭ ਤੋਂ ਬਿਹਤਰ ਮੁਲਕ ਅਮਰੀਕਾ, ਇਹ ਗੱਲ ਕਹਿੰਦਾ, ਪਰ ਰਸ਼ੀਆ ਦੇ ਰਾਸ਼ਟਰ ਰਾਸ਼ਟਰਪਤੀ ਜਿਹੜੇ ਆ ਪੁਤਿਨ, ਇੱਥੇ ਆ ਕੇ ਗਏ ਨੇ ਜੀ ਭਾਰਤ ਦੇਸ਼ ਦੇ ਵਿੱਚ, ਮੋਦੀ ਸਾਹਿਬ ਨਾਲ ਮੀਟਿੰਗ ਕੀਤੀ ਹੈ। ਔਰ ਇਹ ਸਾਰੇ ਦੇਸ਼, ਰਸ਼ੀਆ ਦੁਨੀਆ ਦਾ ਸਭ ਤੋਂ ਵੱਡਾ ਮੁਲਕ ਹੈ, ਇੰਡੀਆ ਜਿਹੜਾ ਦੁਨੀਆ ਦੇ ਵਿੱਚ ਆਬਾਦੀ ਦੇ ਵਿੱਚ ਸਭ ਤੋਂ ਵੱਡਾ ਮੁਲਕ ਹੈ ਜੀ। ਜਿਹੜੇ ਬਾਕੀ ਮੁਲਕ ਨੇ ਸਾਡੇ ਨੇੜੇ ਤੇੜੇ, ਤਾਂ ਇਹ ਗੱਲ ਪਤਾ ਲੱਗੀ ਹੈ ਕਿ ਜੇ ਪੰਦਰਾਂ ਵੀਹ ਕੰਟਰੀ ਮਿਲ ਕੇ ਇੱਕ ਕਰੰਸੀ ਬਣਾ ਲੈਣ ਤਾਂ ਮੇਰਾ ਖਿਆਲ ਹੈ ਦੁਨੀਆ ਦਾ ਸਭ ਤੋਂ ਵੱਡੀ ਕਰੰਸੀ ਜਿਹੜੀ ਆ ਸਾਬਤ ਹੋਏਗੀ ਔਰ ਅਮਰੀਕਾ ਦੀ ਸਰਦਾਰੀ ਜਿਹੜੀ ਆ ਉਹ ਖਤਮ ਹੋ ਜਾਣੀ ਆ। ਟਰੰਪ ਸਾਡੇ ਉਹਨਾਂ ਲੋਕਾਂ ਨੂੰ ਜਿਹੜੇ ਉੱਥੇ ਮਿਹਨਤ ਮਜ਼ਦੂਰੀ ਕਰਦੇ ਆ, ਜਿਹੜੇ ਕੰਮ ਕਰਦੇ ਆ, crime crime ਦਾ ਤਾਂ ਚਲੋ ਹੁੰਦਾ, ਜਦੋਂ ਵੱਡੀ ਆਬਾਦੀ ਹੁੰਦੀ ਹੈ ਇੱਕ ਅੱਧਾ ਕੋਈ crime ਆ ਵੀ ਜਾਂਦਾ, ਪਰ ਇਹ ਗੱਲ ਜਿਹੜੀ ਆ ਕਿ ਉਹਨਾਂ ਨੂੰ ਕੱਢਣਾ ਉੱਥੋਂ ਜਾਂ ਉਹਨਾਂ ਦੇ ਵੀਜ਼ੇ ਰੱਦ ਕਰ ਦੇਣੇ ਜਾਂ ਉਹਨਾਂ ਨੂੰ ਉੱਥੋਂ ਜਹਾਜ਼ ਚੜ੍ਹਾ ਕੇ ਫਿਰ ਪੰਜਾਬ ਦੇ ਵਿੱਚ ਹੱਥਕੜੀਆਂ ਲਾ ਕੇ ਇੱਥੇ ਲੈ ਕੇ ਆਏ ਉਹਨਾਂ ਨੂੰ, ਇਹ ਬੜੀ ਮਾੜੀ ਗੱਲ ਹੈ ਜੀ। ਕਿਸੇ ਵੀ ਮੁਲਕ ਦੇ ਵਿੱਚ ਕੋਈ ਵੀ ਜਾ ਸਕਦਾ, ਕੰਮ ਲਈ ਜਾਂਦੇ ਆ ਜੀ। ਦੁਨੀਆ ਕੰਮ ਨਾਲ ਹੀ ਚੱਲਦੀ ਹੈ ਨਾ ਜੀ, ਜੇ ਬੰਦੇ ਕੰਮ ਕਰਨ ਵਾਲੇ ਹੋਣਗੇ ਦੁਨੀਆ ਤਾਂ ਹੀ ਚੱਲੂਗੀ। ਤੇ ਟਰੰਪ ਸਾਹਿਬ ਆਪਣੀ ਮਨਮਰਜ਼ੀਆਂ ਕਰ ਰਹੇ ਆ, ਪਰ ਟਰੰਪ ਤੋਂ ਅਮਰੀਕਾ ਦੇ ਲੋਕ ਬੜੇ ਦੁਖੀ ਨੇ ਜੀ ਤੇ ਅਮਰੀਕਾ ਦੇ ਲੋਕ ਹੁਣ ਰਿਐਕਟ ਕਰਨ ਲੱਗ ਗਏ ਆ ਜੀ ਟਰੰਪ ਦੇ ਖਿਲਾਫ। ਟਰੰਪ ਦੇ ਖਿਲਾਫ ਅਮਰੀਕਾ ਦੇ ਵਿੱਚ ਬਹੁਤ ਸਾਰੇ ਧਰਨੇ ਪ੍ਰਦਰਸ਼ਨ ਵੀ ਹੋਏ ਆ ਜੀ।
ਨਵਜੋਤ ਸਿੱਧੂ ਅੰਮ੍ਰਿਤ ਅੰਮ੍ਰਿਤਸਰ ਪਹੁੰਚੇ ਨੇ ਮੁੰਬਈ ਤੋਂ, ਕਿਸ ਤਰ੍ਹਾਂ ਵੇਖਦੇ ਹੋ? ਹੋਰ ਵੀ ਅੱਜ ਖੁਲਾਸੇ ਕਰ ਸਕਦੇ ਨੇ, ਕਿਸ ਤਰ੍ਹਾਂ ਦੇ ਐਲੀਗੇਸ਼ਨ ਨਵਜੋਤ ਕੌਰ ਸਿੱਧੂ ਦੇ ਵੱਲੋਂ ਲਗਾਏ ਗਏ,
ਦੇਖੋ ਦੇਖੋ ਨਵਜੋਤ ਸਿੰਘ ਸਿੱਧੂ ਹੋਰੀ, ਮੈਂ ਤਾਂ ਉਹਨਾਂ ਦਾ ਬੜਾ ਫੈਨ ਆ ਕ੍ਰਿਕਟ ਦੇ ਤੌਰ ਤੇ, ਕ੍ਰਿਕਟ ਬਹੁਤ ਸ਼ਾਨਦਾਰ ਖੇਡੀ ਉਹਨਾਂ ਨੇ ਭਾਰਤ ਦੇਸ਼ ਲਈ। ਅੱਜ ਬੰਬੇ ਤੋਂ ਅੰਮ੍ਰਿਤਸਰ ਸਾਹਿਬ ਪਹੁੰਚੇ ਆ ਤੇ ਉਹ ਆਪਣੀ ਗੱਲ ਕਰਨਗੇ, ਰੱਖਣਗੇ, ਕਾਹਦੇ ਲਈ ਪਹੁੰਚੇ ਆ, ਇਹ ਤੁਹਾਡੇ ਜ਼ਰੀਏ ਰਿਪੋਰਟਾਂ ਆ ਹੀ ਜਾਣੀਆਂ ਨੇ। ਪਰ ਮੈਂ ਇੱਕ ਗੱਲ ਕਹਿ ਦਿੰਦਾ, ਕਾਂਗਰਸ ਫਾੜੀ ਫਾੜੀ ਹੋ ਗਈ ਹੈ ਜੀ। ਅੱਜ ਨਵਜੋਤ ਸਿੰਘ ਸਿੱਧੂ ਸਾਹਿਬ ਹੋਰੀ ਅੰਮ੍ਰਿਤਸਰ ਸਾਹਿਬ ਪਹੁੰਚੇ ਆ, ਉਹ ਆਪਣੀ ਗੱਲ ਰੱਖਣਗੇ, ਉਹਦੇ ਵਿੱਚ ਬਹੁਤ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ।
ਆਦਮੀ ਪਾਰਟੀ ਦੇ ਕੀਤੇ ਕੰਮਾਂ ਦੇ ਬੇਸ ਦੇ ਉੱਤੇ ਅਸੀਂ ਚੋਣ ਪ੍ਰਚਾਰ ਕਰ ਰਹੇ ਹਾਂ, ਲੋਕਾਂ ਦੇ ਵਿੱਚ ਵਿਚਰ ਰਹੇ ਹਾਂ ਔਰ ਬਹੁਤ ਹੀ ਚੰਗਾ ਹੁੰਗਾਰਾ ਮਿਲ ਰਿਹਾ ਲੋਕਾਂ ਵੱਲੋਂ। ਇਸ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਦੇ ਵਿੱਚ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਪਾਲਿਸੀਆਂ, ਸਰਕਾਰ ਵੱਲੋਂ ਕੀਤੇ ਗਏ ਕੰਮ, ਸਰਦਾਰ ਗੁਰਦੇਵ ਸਿੰਘ ਦੇਵ ਮਾਨ ਸਾਡੇ ਐਮਐਲਏ ਸਾਹਿਬ, ਇਹਨਾਂ ਵੱਲੋਂ ਪਿੰਡਾਂ ਨੂੰ ਦਿੱਤੀਆਂ ਗਈਆਂ ਗ੍ਰਾਂਟਾਂ, ਪਿੰਡਾਂ ਵਿੱਚ ਚੱਲ ਰਹੇ ਵਿਕਾਸ ਦੇ ਕੰਮ, ਇਹ ਸਾਰੀਆਂ ਚੀਜ਼ਾਂ ਨੂੰ ਜਦੋਂ ਲੋਕਾਂ ਦੇ ਸਾਹਮਣੇ ਰੱਖਦੇ ਹਾਂ ਤਾਂ ਲੋਕ ਆਪ ਮੁਹਾਰੇ ਸਾਡੇ ਨਾਲ ਜੁੜਦੇ ਨੇ। ਠੀਕ ਹੈ ਜੀ। ਸਾਨੂੰ ਬਲਾ- ਬਲਾਕ ਸੰਮਤੀ ਗੁਰਦਿੱਤਪੁਰਾ ਔਰ ਜ਼ਿਲ੍ਹਾ ਪ੍ਰੀਸ਼ਦ ਮੱਲੇਵਾਲ ਜ਼ੋਨ ਦੇ ਵਿੱਚ ਬਹੁਤ ਹੀ ਸਾਰੇ ਨਵੇਂ ਪਰਿਵਾਰ ਸਾਡੇ ਨਾਲ ਜੁੜੇ ਨੇ, ਜਿਹੜੇ ਕਿ ਪਹਿਲਾਂ ਆਮ ਆਦਮੀ ਪਾਰਟੀ ਦੇ ਨਾਲ ਨਹੀਂ ਸੀ, ਹੁਣ ਉਹ ਆਮ ਆਦਮੀ ਪਾਰਟੀ ਦਾ ਪੱਲਾ ਫੜ ਕੇ ਸਾਡੇ ਨਾਲ ਚੱਲ ਰਹੇ ਨੇ। ਔਰ ਸਾਨੂੰ ਉਮੀਦ ਹੈ ਕਿ ਇਹਨਾਂ ਇਲੈਕਸ਼ਨਾਂ ਦੇ ਵਿੱਚ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਸਾਰੇ ਜ਼ੋਨਾਂ ਦੇ ਵਿੱਚ ਬਹੁਤ ਵੱਡੀ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ ਜਿੱਤ ਹਾਸਲ ਕਰੇਗੀ ਜੀ।
ਮੈਂ ਗੁਰਦਿੱਤਪੁਰਾ ਜ਼ੋਨ ਤੋਂ ਬਲਾਕ ਸੰਮਤੀ ਦੀ ਚੋਣ ਲੜ ਰਹੀ ਹਾਂ। ਮੈਂ ਐਮਟੈਕ ਕੀਤੀ ਹੋਈ ਹੈ।
ਕਿਸ ਤਰ੍ਹਾਂ ਦਾ ਰਿਸਪੌਂਸ ਲੱਗ ਰਿਹਾ?
ਗੱਲ ਭਾਜੀ, ਕੀ ਹਾਲ ਚਾਲ? ਠੀਕ ਹੋ?
ਪੋਜ਼ੀਟਿਵ ਰਿਸਪੋਂਸ ਹੈ। ਬਹੁਤ ਸਾਰੇ ਨਵੇਂ ਜਿਹੜੇ ਪਰਿਵਾਰ ਨੇ, ਉਹ ਸਾਡੇ ਨਾਲ ਜੁੜ ਰਹੇ ਨੇ ਅਤੇ
ਅ, ਕੀ ਸੋਚ ਕੇ ਖੜੇ ਹੋਗੇ? ਤੁਸੀਂ ਪੜ੍ਹੇ ਲਿਖੇ ਵੀ ਕਾਫੀ ਹੋ, ਜ਼ਿਆਦਾਤਰ ਬਹੁਤ ਘੱਟ ਪੜ੍ਹੇ ਲਿਖੇ ਹੁੰਦੇ ਨੇ ਜੋ ਇਸ ਉਮੀਦਵਾਰੀ 'ਚ ਖੜੇ ਨੇ।
ਮੈਂ ਚਾਹੁੰਦੀ ਹਾਂ ਕਿ ਜਿਹੜਾ ਗੈਪ ਹੈ ਆਪਣਾ ਪੰਚਾਇਤਾਂ ਔਰ ਜ਼ਿਲ੍ਹਾ ਪਰਿਸ਼ਦ ਦੇ ਵਿੱਚ, ਉਸ ਨੂੰ ਕਵਰ ਕਰਨਾ ਚਾਹੁੰਦੀ ਹਾਂ ਮੈਂ। ਉਸ ਦੇ ਉਹ ਸੋਚ ਕੇ ਉਸ ਬੇਸ ਦੇ ਉੱਤੇ ਖੜ੍ਹੀ ਹਾਂ।
ਕਿਹੜੇ ਕਿਹੜੇ ਮੁੱਦਿਆਂ ਤੇ ਜਾ ਕੇ ਲੋਕ ਵੋਟਾਂ ਮੰਗ ਰਹੇ ਹੋ?
ਡਿਵਲਪਮੈਂਟ, ਵਿਕਾਸ, ਬਾਕੀ ਜਿਹੜੇ ਵੀ ਕੋਈ ਪਿੰਡਾਂ ਦੇ ਵਿੱਚ ਹੋਰ ਕਮੀਆਂ ਪੇਸ਼ੀਆਂ ਨੇ, ਉਹ ਪੂਰੀਆਂ ਪੂਰੇ ਤਰੀਕੇ ਨਾਲ, ਸਹੀ ਤਰੀਕੇ ਨਾਲ ਕਰਨ ਵਾਸਤੇ।